ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਨੁੱਖ ਦੇ ਪ੍ਰਾਣਾਂ ਵਿੱਚ, ਅਚੇਤਨ ਮਨ ਦੇ ਵਿੱਚ ਇੱਕ ਗਹਿਰੀ ਪਿਆਸ ਹੈ ਅਮਰ ਪਦਵੀ ਦੀ, ਸਦੀਵੀ ਜੀਵਨ ਦੀ। ਐਸਾ ਜੀਵਨ ਮਨੁੱਖ ਦੀ ਆਤਮਾ ਮੰਗਦੀ ਹੈ ਜੋ ਸਦੀਵੀ ਹੋਵੇ, ਹਮੇਸ਼ਾ ਦਾ ਹੋਵੇ, ਸਿਰਫ ਮੌਤ ਰਹਿਤ ਹੀ ਨਾ ਹੋਵੇ, ਦੁੱਖ ਰਹਿਤ ਵੀ ਹੋਵੇ। ਸਿਰਫ ਦੁੱਖ ਰਹਿਤ ਹੀ ਨਹੀਂ, ਉਹ ਚਿੰਤਾ ਤੇ ਵਾਸ਼ਨਾ ਰਹਿਤ ਵੀ ਹੋਵੇ। ਐਸਾ ਜੀਵਨ ਕੀ ਹੋ ਸਕਦਾ ਹੈ, ਕਿੱਥੇ ਹੋ ਸਕਦਾ ਹੈ? ਅਨੰਤ ਕਾਲ ਤੋਂ ਤਲਾਸ਼ ਮਨੁੱਖ ਕਰਦੇ ਰਹੇ ਨੇ। ਸਫਲਤਾ ਜਿਨ੍ਹਾਂ ਦੀ ਝੋਲੀ 'ਚ ਪਈ, ਅਸੀਂ ਉਹਨਾਂ ਨੂੰ ਹੀ ਆਖਿਆ ਇਹ ਸੰਤ ਨੇ, ਇਹ ਭਗਤ ਨੇ, ਇਹ ਪੀਰ ਨੇ, ਇਹ ਪੈਗੰਬਰ ਨੇ, ਇਹ ਆਤਮਦਰਸ਼ੀ ਪੁਰਸ਼ ਨੇ, ਇਹ ਮੰਡਲੇਸ਼ਵਰ ਨੇ, ਇਹ ਮਹੰਤ ਨੇ। ਇਸ ਤਰ੍ਹਾਂ ਦੀਆਂ ਅਸੀਂ ਉਪਾਧੀਆਂ ਉਹਨਾਂ ਨੂੰ ਦਿੱਤੀਆਂ ਔਰ ਇਹਨਾਂ ਉਪਾਧੀਆਂ ਨਾਲ ਅਸੀਂ ਉਹਨਾਂ ਨੂੰ ਯਾਦ ਕੀਤਾ। ਇਹਨਾਂ ਨੇ ਉਸ ਅਵਸਥਾ ਨੂੰ ਪ੍ਰਾਪਤ ਕਰ ਲਿਆ ਹੈ ਜਿਸ ਦੀ ਪਿਆਸ ਹਰ ਜੀਵ ਦੇ ਅੰਦਰ ਹੈ, ਹਰ ਜੀਵਨ ਦੇ ਅੰਦਰ ਹੈ। ਆਖਿਰ ਉਸ ਨੂੰ ਨਾਮ ਵੀ ਦੇ ਦਿੱਤਾ ਗਿਆ, ਉਹ ਪਰਮਾਤਮਾ ਹੈ, ਉਹ ਈਸ਼ਵਰ ਹੈ, ਉਹ ਅੱਲਾਹ ਹੈ, ਉਹ ਕਰੀਮ ਹੈ, ਉਹ ਰਹੀਮ ਹੈ, ਉਹ ਮਧਸੂਦਨ ਹੈ, ਉਹ ਨਾਰਾਇਣ ਹੈ, ਉਹ ਮਾਧੋ ਹੈ। ਐਸਾ ਵੀ ਇੱਕ ਮਿੱਥ ਹੈ ਕਿ ਸ਼ੇਸ਼ਨਾਗ, ਸਹਸਨਾਗ, ਜਿਹਦੀਆਂ ਰਸਨਾ ਹੀ 1000 ਨੇ, ਜਿਸ ਦੀਆਂ ਜੇਬਾਂ ਹੀ 1000 ਨੇ, ਉਹ ਇੱਕ ਇੱਕ ਰਸਨਾ ਦੇ ਨਾਲ ਹਜ਼ਾਰ ਹਜ਼ਾਰ ਨਾਮ ਰੋਜ਼ ਨਵੇਂ ਘੜਦਾ ਹੈ। ਤੋ 1000 ਰਸਨਾ ਦੇ ਰਾਹੀਂ ਕਿਤਨੇ ਨਾਮ ਘੜਦਾ ਹੋਵੇਗਾ? ਦਰਅਸਲ ਸਮਝਾਉਣ ਦਾ ਇੱਕ ਢੰਗ ਹੈ ਕਿ ਮਨੁੱਖ ਦੀ ਜ਼ਬਾਨ ਨੇ ਇਕੱਠੇ ਹੋ ਕੇ ਪਤਾ ਨਹੀਂ ਕਿਤਨੇ ਨਾਮ ਪਰਮਾਤਮਾ ਦੇ ਘੜੇ ਔਰ ਅਜੇ ਵੀ ਚੱਲ ਰਹੇ ਨੇ, ਨਵੇਂ ਤੋਂ ਨਵੇਂ ਨਾਮ ਅਜੇ ਵੀ ਈਜਾਦ ਹੋ ਰਹੇ ਨੇ। ਐਸਾ ਵੀ ਆਤਮਦਰਸ਼ੀ ਕਹਿੰਦੇ ਨੇ ਕਿ ਜਦ ਵੀ ਕਿਸੇ ਨੂੰ ਪਹਿਲੀ ਦਫਾ ਪਰਮਾਤਮਾ ਦਾ ਬੋਧ ਆਉਂਦਾ ਹੈ, ਤਾਂ ਜਿਸ ਢੰਗ ਦਾ ਅਨੁਭਵ ਉਸ ਦੇ ਅੰਦਰ ਪੈਦਾ ਹੁੰਦਾ ਹੈ, ਉਹ ਕੇਵਲ ਉਸੇ ਦੇ ਅੰਦਰ ਆਉਂਦਾ ਹੈ। ਐਸਾ ਅਨੁਭਵ ਉਸ ਤੋਂ ਪਹਿਲੇ ਕਿਸੇ ਨੂੰ ਨਹੀਂ ਹੋਇਆ ਹੁੰਦਾ।
ਬਾਅਦ ਵਿੱਚ ਵੀ ਕਿਸੇ ਨੂੰ ਨਹੀਂ। ਹਰ ਅਨੁਭਵ ਨਵਾਂ ਹੁੰਦਾ ਹੈ। ਹਰ ਭਗਤ ਦੇ ਅੰਦਰ ਜੋ ਪਹਿਲੀ ਛਾਪ ਪਰਮਾਤਮਾ ਦੀ ਬਣਦੀ ਹੈ, ਉਹ ਨਵੀਂ ਹੁੰਦੀ ਹੈ। ਸ਼ਾਇਦ ਇਸੇ ਆਧਾਰ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਨਿਤ ਨਵਾਂ ਹੈ, ਪਲ ਪਲ ਦੇ ਚ ਨਵਾਂ ਹੈ। 4 ਦਿਨ ਪਹਿਲੇ ਜਿਸ ਨੂੰ ਅਨੁਭਵ ਹੋਇਆ ਹੈ, ਉਹ ਕੁਝ ਅਨੁਭਵ ਹੋਰ ਹੈ। ਅੱਜ ਜਿਸ ਨੂੰ ਅਨੁਭਵ ਹੋ ਰਿਹਾ ਹੈ, ਉਹ ਕੁਝ ਹੋਰ ਹੈ। ਇੱਕ ਸਦੀ ਪਹਿਲੇ ਜਿਸ ਦੇ ਅੰਦਰ ਛਾਪ ਬਣੀ ਸੀ, ਉਹ ਕੁਝ ਹੋਰ ਹੈ। 1000 ਸਾਲ ਪਹਿਲੇ ਜੋ ਉਸਨੇ ਆਨੰਦ ਮਾਣਿਆ ਸੀ, ਉਹ ਹੋਰ ਹੈ। ਇੱਕ ਇੱਕ ਪਲ ਦੇ ਵਿੱਚ ਨਵੀਂ ਛਾਪ ਬਣਦੀ ਹੈ। ਅਗਰ ਉਸ ਤਰ੍ਹਾਂ ਦੇ ਕੋਈ ਆਤਮਦਰਸ਼ੀ ਉਸ ਅਨੁਭਵ ਦੀ ਅਵਸਥਾ ਤੱਕ ਪਹੁੰਚ ਜਾਣ, ਇੱਕ ਗੱਲ ਤੇ ਉਹ ਮਾਣ ਕਰ ਸਕਦੇ ਨੇ ਕਿ ਜੋ ਅਨੁਭਵ ਮੇਰੇ ਅੰਦਰ ਉਦੇ ਹੋਇਆ ਹੈ, ਉਹ ਕੇਵਲ ਮੇਰੇ ਅੰਦਰ ਹੀ ਹੋਇਆ ਹੈ, ਇਸ ਤੋਂ ਪਹਿਲੇ ਕਿਸੇ ਨੂੰ ਨਹੀਂ ਔਰ ਇਸ ਤੋਂ ਬਾਅਦ ਵੀ ਕਿਸੇ ਨੂੰ ਨਹੀਂ। ਇਹੀ ਕਾਰਨ ਹੈ ਕਿ ਦੁਨੀਆ ਦੇ ਹਰ ਸੰਤ ਨੇ, ਹਰ ਭਗਤ ਨੇ ਜਦ ਪ੍ਰਮਾਤਮਾ ਦੀ ਵਿਆਖਿਆ ਕੀਤੀ, ਉਸ ਦੇ ਸਰੂਪ ਦਾ ਚਿਤਰਨ ਕੀਤਾ, ਉਹ ਕਿਸੇ ਨਾਲ ਮੇਲ ਨਹੀਂ ਖਾਂਦਾ ਸੀ। ਅੱਲਾ ਦੀ ਤਸਵੀਰ ਕਸ਼ੀ ਜੋ ਮੁਹੰਮਦ ਸਾਹਿਬ ਨੇ ਕੀਤੀ, ਉਹ ਜਰਦੁਸ਼ਤ ਦੇ ਨਾਲ ਮੇਲ ਨਹੀਂ ਖਾਂਦੀ। ਜਰਦੁਸ਼ਤ ਨੇ ਉਸ ਰਹੀਮ ਤੇ ਕਰੀਮ ਦਾ ਜੋ ਅਨੁਭਵ ਕੀਤਾ, ਉਹ ਮੂਸਾ ਦੀ ਗਹਿਰਾਈਆਂ ਨਾਲ ਮੇਲ ਨਹੀਂ ਖਾਂਦਾ। ਔਰ ਜੋ ਮੂਸਾ ਨੇ ਆਨੰਦ ਮਾਣਿਆ, ਉਹ ਈਸਾ ਦੀ ਸ਼ਾਂਤੀ, ਈਸਾ ਦਾ ਪ੍ਰੇਮ, ਈਸਾ ਦੀ ਗਹਿਰਾਈ ਨਾਲ ਤਾਲਮੇਲ ਨਹੀਂ ਬੈਠਦਾ। ਇਸੇ ਤਰੀਕੇ ਨਾਲ ਅਸੀਂ ਦੇਖੀਏ, ਸ਼੍ਰੀ ਰਾਮ ਜੈਸੇ ਸ਼੍ਰੀ ਕ੍ਰਿਸ਼ਨ ਨਹੀਂ ਨੇ। ਭਾਵੇਂ ਦੋਹਾਂ ਦਾ ਕੋਈ ਇਕੱਠਾ ਨਾਮ ਦਾ ਜਪ ਹੈ, ਇਹ ਇਤਨੀ ਦੂਰੀ ਹੈ ਦੋਹਾਂ ਦੇ ਵਿੱਚ ਜੈਸੇ ਕਿ ਜ਼ਮੀਨ ਤੇ ਆਸਮਾਨ ਦੀ ਦੂਰੀ। ਇਹ ਇਤਨੀ ਹੀ ਦੂਰੀ ਹੈ ਜੈਸੇ ਕਿ ਦਿਨ ਤੇ ਰਾਤ ਦੀ ਦੂਰੀ। ਇਹ ਇਤਨੀ ਹੀ ਦੂਰੀ ਹੈ ਜੈਸੇ ਕਿ ਧੋਰੀ। ਇੱਕ ਮਰਿਆਦਾ ਪੁਰਸ਼ੋਤਮ, ਇੱਕ ਲੀਲਾ ਪੁਰਸ਼ੋਤਮ, ਇੱਕ ਗਹਿਰ ਗੰਭੀਰ ਰਹਿਣ ਵਾਲਾ, ਇੱਕ ਗੋਪੀਆਂ ਦੇ ਚ ਨਿਰਤ ਵੀ ਕਰਦਾ, ਸੰਗੀਤ ਦੀ ਤਾਨ ਵੀ ਛੇੜ ਲੈਂਦਾ ਹੈ, ਰਾਜਨੀਤੀ ਦਾ ਵੀ ਮਹਾਪੰਡਿਤ ਹੈ। ਗਹਿਰੇ ਤਲ ਦੇ ਚੋਂ ਗੀਤਾ ਵੀ ਨਿਕਲਦੀ ਹੈ। ਹੰਝੂਆਂ ਦਾ ਤੇ ਅਸੀਂ ਸੋਚ ਵੀ ਨਹੀਂ ਸਕਦੇ ਕਿ ਸ੍ਰੀ ਕ੍ਰਿਸ਼ਨ ਦੀ ਅੱਖਾਂ ਦੇ ਵਿੱਚ ਕਦੀ ਆਇਆ ਮੁਸਕਰਾਹਟ ਹੀ ਮੁਸਕਰਾਹਟ, ਖੇੜਾ ਹੀ ਖੇੜਾ। ਇੰਜ ਕਹਿ ਸਕਦੇ ਹਾਂ, ਉਸ ਫੁੱਲ ਦੀ ਕਲਪਨਾ ਕਰ ਸਕਦੇ ਹਾਂ ਜੋ ਕਦੀ ਮੁਰਝਾਇਆ ਨਾ ਹੋਵੇ।
ਜਿਸ ਦੀ ਇੱਕ ਇੱਕ ਪੱਤੀ ਦੇ ਚੋਂ ਹਰ ਵਕਤ ਮਹਿਕ ਨਿਕਲੀ ਹੋਵੇ। ਪਰ ਅਸੀਂ ਰਾਮ ਦੇ ਨੇਤਰਾਂ 'ਚ ਜਲ ਦੇਖਦੇ ਹਾਂ, ਹੰਝੂ ਦੇਖਦੇ ਹਾਂ। ਜਦ ਲਕਸ਼ਮਣ ਨੂੰ ਬਰਛੀ ਲੱਗਦੀ ਹੈ, ਮੂਰਛਤ ਆਉਂਦੇ ਨੇ, ਉਦੋਂ ਵਗਦੇ ਹੋਏ ਹੰਝੂ ਦੇਖਦੇ ਹਾਂ। ਸੀਤਾ ਦੇ ਵਿਛੋੜੇ ਦੇ ਵਿੱਚ ਵਗਦੇ ਹੋਏ ਹੰਝੂ ਦੇਖਦੇ ਹਾਂ। ਦਰਅਸਲ ਪਰਮਾਤਮਾ ਝਲਕਿਆ ਹੈ ਇੱਕ ਦੇ ਹੰਝੂਆਂ ਦੇ ਵਿੱਚ, ਪਰਮਾਤਮਾ ਝਲਕਿਆ ਹੈ ਇੱਕ ਦੀ ਮੁਸਕਰਾਹਟ ਦੇ ਵਿੱਚ, ਪਰਮਾਤਮਾ ਝਲਕਿਆ ਹੈ ਇੱਕ ਦੀ ਗੰਭੀਰਤਾ ਦੇ ਚੋਂ, ਇੱਕ ਦੀ ਮਰਿਆਦਾ ਦੇ ਚੋਂ, ਪਰਮਾਤਮਾ ਨੱਚਿਆ ਇੱਕ ਦੀ ਲੀਲਾ ਦੇ ਚੋਂ। ਇਹ ਤੇ ਸਿਰਫ ਇਹ ਦੋ ਪੁਰਸ਼ਾਂ ਦੀ ਮੈਂ ਗੱਲ ਕਰਦਾ ਹਾਂ। ਸ੍ਰੀ ਕ੍ਰਿਸ਼ਨ ਜੈਸੇ ਮਹਾਤਮਾ ਬੁੱਧ ਨਹੀਂ ਨੇ, ਮਹਾਤਮਾ ਬੁੱਧ ਜੈਸੇ ਸਵਾਮੀ ਮਹਾਵੀਰ ਨਹੀਂ ਨੇ, ਸਵਾਮੀ ਮਹਾਵੀਰ ਜੈਸੇ ਗੁਰੂ ਨਾਨਕ ਨਹੀਂ ਨੇ। ਇਹਨਾਂ ਦੀ ਇੱਕ ਆਪਣੀ ਦੁਨੀਆ ਹੈ। ਕਹਿਣ ਤੋਂ ਮੇਰੀ ਮੁਰਾਦ ਇਹ ਹੈ ਕਿ ਜਦ ਵੀ ਕਿਸੇ ਨੂੰ ਆਤਮ ਦਰਸ਼ਨ ਆਉਂਦਾ ਹੈ, ਪਰਮਾਤਮਾ ਦਾ ਬੋਧ ਆਉਂਦਾ ਹੈ, ਬਸ ਜੈਸਾ ਬੋਧ ਹੁੰਦਾ ਹੈ ਉਹ ਕੇਵਲ ਉਸੇ ਨੂੰ ਹੀ ਆਉਂਦਾ ਹੈ, ਉਸ ਤੋਂ ਪਹਿਲੇ ਕਿਸੇ ਨੂੰ ਨਹੀਂ ਹੁੰਦਾ, ਉਸ ਤੋਂ ਬਾਅਦ ਕਿਸੇ ਨੂੰ ਵੀ ਨਹੀਂ ਹੋਵੇਗਾ। ਜਦ ਵੀ ਕੁਝ ਹੋਵੇਗਾ, ਕੁਝ ਹੋਰ ਹੋਵੇਗਾ। ਇਸੇ ਵਾਸਤੇ ਇੱਕ ਫੈਸਲਾ ਕੁਨ ਗੱਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰ ਦਿੱਤੀ ਹੈ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਨਿਤ ਨਵੀਂ ਛਾਪ ਮਿਲਦੀ ਹੈ, ਪਲ ਪਲ ਦੇ ਚ ਨਵੀਂ ਛਾਪ। ਹੁਣ ਇੱਕ ਸੈਕਿੰਡ ਪਹਿਲੇ ਜੋ ਛਾਪ ਸੀ, ਇੱਕ ਸੈਕਿੰਡ ਬਾਅਦ ਦੇ ਚ ਕੁਝ ਹੋਰ। ਇਹੀ ਕਾਰਨ ਹੈ ਕਿ ਮਰਦੇ ਦਮ ਤੱਕ ਸੰਤਾਂ ਦੇ ਅੰਦਰ ਪਿਆਸ ਪ੍ਰਮਾਤਮਾ ਦੀ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਕਾਰਨ ਛਾਪ ਨਵੀਂ ਬਣਦੀ ਜਾਂਦੀ, ਅਨੁਭਵ ਨਵੇਂ ਪ੍ਰਗਟ ਹੁੰਦੇ ਜਾਂਦੇ, ਰਸ ਕੋਈ ਨਵੇਂ ਤੋਂ ਨਵਾਂ ਆ ਰਿਹਾ ਹੈ। ਕਿਤਨਾ ਵੀ ਕੋਈ ਰਸ ਕਿਉਂ ਨਾ ਹੋਵੇ, ਅਗਰ ਉਹੀ ਇੱਕ ਰਸ ਲੰਬਾ ਹੋ ਜਾਏ ਤਾਂ ਬੇਰਸ ਹੋ ਜਾਏਗਾ। ਕੋਈ ਵੀ ਰਸ ਅਗਰ ਲੰਬੇ ਸਮੇਂ ਤੱਕ ਉਸ ਨੂੰ ਖਿੱਚੀਏ, ਬੇਰਸੀ ਹੋ ਜਾਏਗੀ। ਕਿਤਨਾ ਹੀ ਸਵਾਦੀ ਭੋਜਨ ਹੋਵੇ, ਕਿੰਨਾ ਕੁ ਖਾ ਲੇਗਾ? ਜਾਂ ਇੰਜ ਕਹਿ ਲੋ, ਪਹਿਲੀ ਬੁਰਕੀ ਦੇ ਵਿੱਚ ਜੋ ਉਸ ਨੂੰ ਸਵਾਦ ਆਇਆ ਹੈ, ਉਹ ਅਖੀਰਲੀ ਦੇ ਵਿੱਚ ਨਹੀਂ ਹੋਵੇਗਾ। ਇੱਕ ਇੱਕ ਬੁਰਕੀ ਅੰਦਰ ਜਾ ਰਹੀ ਹੈ, ਭੁੱਖ ਘਟਦੀ ਜਾ ਰਹੀ ਹੈ, ਸਵਾਦ ਘਟਦਾ ਜਾ ਰਿਹਾ ਹੈ। ਪਰ ਭਜਨ ਬਾਰੇ ਇਹ ਗੱਲ ਨਹੀਂ ਹੈ। ਭਜਨ ਜੈਸੇ ਚੱਲਦਾ ਜਾਏਗਾ, ਵੈਸੇ ਵੈਸੇ ਰਸ ਵੱਧਦਾ ਜਾਏਗਾ। ਕਾਰਨ ਭਜਨ ਕਰਦਿਆਂ ਨਾਲ ਦੇ ਨਾਲ ਭੁੱਖ ਵਧੇਗੀ, ਨਾਲ ਦੇ ਨਾਲ ਪਿਆਸ ਵਧੇਗੀ ਔਰ ਨਾਲ ਦੇ ਨਾਲ ਨਵੇਂ ਅਨੁਭਵ, ਉਸ ਨਵੇਂ ਅਨੁਭਵ ਕਰਕੇ ਭੁੱਖ ਵੱਧਦੀ ਜਾਏਗੀ, ਉਸ ਨਵੇਂ ਅਨੁਭਵ ਕਰਕੇ ਪਿਆਸ ਵੱਧਦੀ ਜਾਏਗੀ ਔਰ ਉਸ ਨਵੇਂ ਅਨੁਭਵ ਕਰਕੇ ਰਸ ਨਵੇਂ ਤੋਂ ਨਵਾਂ ਬਣਦਾ ਜਾਏਗਾ। ਇਸ ਵਾਸਤੇ ਦੁਨੀਆ ਦੇ ਤਮਾਮ ਪੈਗੰਬਰੀ ਪੁਰਸ਼ਾਂ ਨੇ ਕਹਿ ਦਿੱਤਾ ਕਿ ਬ੍ਰਹਮ ਨਿਤ ਨਵਾਂ ਹੈ, ਹਰ ਵਕਤ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ, ਨਿਤ ਪਰਮੇਸ਼ਰ ਨਵਾਂ ਹੈ, ਹਰ ਵਕਤ ਪ੍ਰਭੂ ਜੋ ਹੈ ਨਵਾਂ ਹੈ। ਐਸਾ ਜੋ ਪਰਿਪੂਰਨ ਪ੍ਰਮਾਤਮਾ ਹੈ, ਉਸ ਦੀ ਪ੍ਰਾਪਤੀ ਔਰ ਫਿਰ ਸਭ ਤੋਂ ਪ੍ਰਥਮ ਉਸ ਦੀ ਪ੍ਰੇਰਣਾ ਕਿੱਥੋਂ ਮਿਲੀ, ਕਿਸ ਜਗ੍ਹਾ ਤੋਂ ਮਿਲੀ, ਇਸ ਨੂੰ ਥੋੜਾ ਜਿਹਾ ਗਹਿਰਾਈ ਨਾਲ ਲਈਏ ਤੇ ਫਿਰ ਦੁਨੀਆ ਦੇ ਤਮਾਮ ਪੈਗੰਬਰੀ ਪੁਰਖਾਂ ਦਾ ਜੋ ਇਹ ਕਹਿਣਾ ਹੈ, ਉਸ ਦੀ ਪ੍ਰਾਪਤੀ ਦਾ ਸਾਧਨ ਕੇਵਲ ਸਿਮਰਨ ਹੈ, ਉਹਦੀ ਪ੍ਰਾਪਤੀ ਦਾ ਸਾਧਨ ਕੇਵਲ ਉਸ ਦੀ ਯਾਦ ਹੈ। ਉਸ ਦੇ ਕੋਲ ਨਹੀਂ ਜਾਣਾ, ਕੋਲ ਉਸ ਦੇ ਜਾਣਾ ਹੈ ਜੋ ਆਪਣੇ ਤੋਂ ਦੂਰ ਹੋਵੇ। ਉਹਨੂੰ ਲੱਭਣਾ ਵੀ ਨਹੀਂ, ਲੱਭਣਾ ਉਸ ਨੂੰ ਪੈਂਦਾ ਹੈ ਜੋ ਗੁੰਮ ਹੋ ਗਿਆ। ਅਸੀਂ ਸਿਰਫ ਉਸ ਨੂੰ ਭੁੱਲੇ ਹਾਂ, ਭੁੱਲ ਗਏ ਹਾਂ। ਬਸ ਯਾਦ ਕਰਨਾ ਹੈ, ਸਿਮਰਨ ਕਰਨਾ ਹੈ, ਚੇਤੇ ਕਰਨਾ ਹੈ। ਸਤਿਗੁਰ ਤੇ ਐਸਾ ਕਹਿੰਦੇ ਨੇ, ਚੇਤ ਆਈ ਤਾਂ ਚੇਤ, ਸਾਹਿਬ ਸੱਚਾ ਸੋ ਧਣੀ। ਜੇ ਹੈ ਤੇਰੇ ਕੋਲ ਚੇਤੇ ਸ਼ਕਤੀ, ਯਾਦ ਸ਼ਕਤੀ, ਤਾਂ ਉਸ ਨੂੰ ਚੇਤੇ ਕਰ ਜੋ ਸੱਚਾ ਹੈ, ਵਿਆਪਕ ਹੈ, ਸਰਬੱਗ ਹੈ। ਇਹ ਤੇ ਇਸ ਤਰ੍ਹਾਂ ਹੋਇਆ ਜਿਵੇਂ ਕਿਸੇ ਨੂੰ ਕਹੀਏ, ਜੇ ਹਨ ਤੇਰੇ ਕੋਲ ਅੱਖਾਂ ਤੇ ਵੇਖ, ਜੇ ਹਨ ਤੇਰੇ ਕੋਲ ਕੰਨ ਤਾਂ ਸੁਣ ਲੈ, ਜੇ ਤੇਰੇ ਕੋਲ ਪੈਰ ਹਨ ਤਾਂ ਫਿਰ ਚੱਲ, ਜੇ ਤੇਰੇ ਕੋਲ ਹੱਥ ਹਨ ਕਰ, ਜੇ ਤੇਰੇ ਕੋਲ ਰਸਨਾ ਹੈ ਤਾਂ ਫਿਰ ਬੋਲ। ਇਸ ਤਰ੍ਹਾਂ ਹੀ ਸਾਹਿਬ ਕਹਿੰਦੇ ਨੇ, ਚੇਤੇ ਸ਼ਕਤੀ ਹੈ, ਯਾਦ ਸ਼ਕਤੀ ਇੱਕ ਮਹਾਨ ਸ਼ਕਤੀ ਹੈ। ਮਨੁੱਖੀ ਜ਼ਿੰਦਗੀ ਦਾ ਸਾਰਾ ਵਿਕਾਸ ਚੇਤੇ ਸ਼ਕਤੀ ਤੇ ਖੜਾ ਹੈ। ਕੱਲ ਦੀਆਂ ਗੱਲਾਂ ਅੱਜ ਚੇਤੇ ਨਹੀਂ, ਕੱਲ ਦਾ ਪੜਿਆ ਹੋਇਆ ਸਬਕ ਬੱਚੇ ਨੂੰ ਅੱਜ ਚੇਤੇ ਨਹੀਂ, ਤਾਂ ਅੱਜ ਉਸ ਦਾ ਵਿਕਾਸ ਰੁਕ ਜਾਏਗਾ, ਉਹ ਪਛੜ ਜਾਏਗਾ। ਅਤੀਤ ਦੀਆਂ ਯਾਦਾਂ ਮਨੁੱਖ ਨੂੰ ਅਗਾਂਹ ਤੋਰਦੀਆਂ ਨੇ ਔਰ ਇਸ ਤਰ੍ਹਾਂ ਮੰਜ਼ਿਲ ਮਕਸੂਦ ਤੇ ਜੋ ਹੈ ਪਹੁੰਚਾ ਦਿੰਦੀਆਂ ਨੇ। ਇੱਕ ਬੜੀ ਪ੍ਰਬਲ ਸ਼ਕਤੀ ਪਰਿਪੂਰਨ ਪ੍ਰਮਾਤਮਾ ਨੇ ਦਿੱਤੀ ਹੈ ਔਰ ਸਭ ਤੋਂ ਜ਼ਿਆਦਾ ਇਹ ਸ਼ਕਤੀ ਮਨੁੱਖ ਨੂੰ ਹੀ ਦਿੱਤੀ ਹੈ। ਔਰ ਮਨੁੱਖੀ ਦੁਨੀਆ ਦਾ ਸਾਰਾ ਵਿਕਾਸ ਚੇਤੇ ਤੇ ਖੜਾ ਹੈ, ਯਾਦ ਤੇ ਖੜਾ ਹੈ। ਪਰ ਯਾਦ ਬਾਰੇ, ਚੇਤੇ ਬਾਰੇ ਇਹ ਲਾਜ਼ਮੀ ਹੈ ਕਿ ਜੋ ਅੱਖਾਂ ਵੇਖਣ, ਚਿੱਤ ਉਸੇ ਨੂੰ ਚੇਤੇ ਕਰਦਾ ਹੈ, ਜਾਂ ਜੋ ਅਨੁਭਵ ਵਿੱਚ ਅੱਖਾਂ ਤੋਂ ਬਿਨਾਂ ਆ ਜਾਏ, ਚਿੱਤ ਉਸੇ ਨੂੰ ਚੇਤੇ ਕਰਦਾ ਹੈ। ਪਰਮਾਤਮਾ ਕਿਆ ਵਾਕਈ ਇਨ੍ਹਾਂ ਅੱਖਾਂ ਨਾਲ ਦੇਖਿਆ ਗਿਆ ਪਹਿਲੇ ਤੇ ਫਿਰ ਉਸ ਨੂੰ ਯਾਦ ਕੀਤਾ ਗਿਆ? ਅਗਰ ਐਸਾ ਹੈ ਤਾਂ ਸਾਰੇ ਪਸ਼ੂ ਜਗਤ ਕੋਲ ਅੱਖਾਂ ਨੇ, ਸਾਡੇ ਕੋਲ ਅੱਖਾਂ ਨੇ, ਤਮਾਮ ਮਨੁੱਖੀ ਦੁਨੀਆ ਕੋਲ ਨੇਤਰ ਨੇ, ਤਾਂ ਫਿਰ ਹਰ ਇੱਕ ਨੂੰ ਦਿਖਾਈ ਦੇਣਾ ਚਾਹੀਦਾ ਹੈ ਔਰ ਹਰ ਇੱਕ ਦਾ ਹਿਰਦਾ ਯਾਦ ਕਰੇ। ਨਹੀਂ, ਐਸਾ ਨਹੀਂ ਹੈ।
ਲੇਕਿਨ ਇਹ ਵੀ ਲਾਜ਼ਮੀ ਹੈ ਕਿ ਅੱਖਾਂ ਜਦ ਵੇਖਣ ਤੇ ਪ੍ਰਭਾਵ ਪੈ ਜਾਏ ਚਿੱਤ ਤੇ, ਤਾਂ ਹੀ ਚੇਤਾ ਉਸ ਪਾਸੇ ਜਾਂਦਾ ਹੈ, ਬਾਰ-ਬਾਰ ਸਿਮਰਤੀ ਉਸ ਪਾਸੇ ਜਾਂਦੀ ਹੈ। ਔਰ ਯਾਦ ਕਰਨ ਦਾ ਮਤਲਬ ਹੈ ਉਸ ਦੀ ਮੰਗ ਚੱਲ ਪੈਂਦੀ ਹੈ, ਉਸ ਦੀ ਤੜਪ ਚੱਲ ਪੈਂਦੀ ਹੈ। ਇੱਥੇ ਬੜਾ ਸੁੰਦਰ ਵਾਕ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਸ਼੍ਰੀ ਰਵਿਦਾਸ ਜੀ ਮਹਾਰਾਜ ਦਾ, ਬਿਨ ਦੇਖੇ ਉਪਜੇ ਨਹੀਂ ਆਸਾ। ਇੱਛਾ ਪੈਦਾ ਹੀ ਨਹੀਂ ਆਉਂਦੀ ਜੋ ਦਿਖਾਈ ਨਾ ਦੇ। ਤੋ ਪ੍ਰਮਾਤਮਾ ਇਹਨਾਂ ਮੋਟੇ ਅੱਖਾਂ ਦੇ ਨਾਲ ਤੇ ਦਿਖਾਈ ਦੇ ਨਹੀਂ ਰਿਹਾ, ਲਿਹਾਜ਼ਾ ਉਸ ਦੀ ਇੱਛਾ ਪੈਦਾ ਹੋਵੇ ਤੇ ਕਿਸ ਤਰ੍ਹਾਂ ਹੋਵੇ, ਕਿਵੇਂ ਪੈਦਾ ਹੋਵੇ? ਤੇ ਸਭ ਤੋਂ ਪਹਿਲਾ ਮਨੁੱਖ ਜਿਸ ਦੇ ਹਿਰਦੇ ਨੇ ਉਸ ਪਰਮਾਤਮਾ ਨੂੰ ਯਾਦ ਕੀਤਾ ਹੋਣਾ ਹੈ, ਕਿਸ ਢੰਗ ਨਾਲ ਉਹ ਪ੍ਰਭਾਵਿਤ ਹੋਇਆ ਹੋਵੇਗਾ ਉਸ ਪਰਮਾਤਮਾ ਤੋਂ, ਜਿਹੜਾ ਪਰਮਾਤਮਾ ਇਹਨਾਂ ਅੱਖਾਂ ਦਾ ਵਿਸ਼ਾ ਹੀ ਨਹੀਂ ਹੈ। ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ, ਨਾਨਕ ਸੇ ਅਖੜੀਆਂ ਬੇਅੰਨ ਜਿਨੀ ਡਿਸੰਦੋ ਮਾ ਪਿਰੀ। ਉਹ ਅੱਖਾਂ ਕੋਈ ਹੋਰ ਨੇ ਜਿਸ ਨਾਲ ਪ੍ਰਮਾਤਮਾ ਦੀ ਝਲਕ ਦਿਖਾਈ ਦਿੰਦੀ ਹੈ। ਇਕਬਾਲ ਨੇ ਵੀ ਕਿਹਾ, ਖੁਦਾ ਤੋਂ ਉਹ ਅੱਖ ਮੰਗ ਜਿਹੜੀ ਅੱਖ ਖੁਦਾ ਨੂੰ ਵੇਖ ਸਕਦੀ ਹੈ। ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ, ਕਿ ਆਂਖ ਕਾ ਨੂਰ ਦਿਲ ਕਾ ਨੂਰ ਨਹੀਂ, ਇਲਮ ਮੇਂ ਵੀ ਸਰੂਰ ਹੈ ਲੇਕਿਨ ਇਹ ਉਹ ਜੰਨਤ ਹੈ ਜਿਸਮੇਂ ਹੂਰ ਨਹੀਂ। ਖੁਦਾ ਦੇ ਕੋਲੋਂ ਕਦੀ ਕਦੀ ਦੁਆ ਕਰਿਆ ਕਰ, ਉਹ ਅੱਖ ਮੰਗਣ ਦੀ ਦੁਆ ਜਿਹੜੀ ਖੁਦਾ ਨੂੰ ਵੇਖ ਸਕਦੀ ਹੈ। ਔਰ ਵਾਕਈ ਖੁਦਾ ਨੂੰ ਵੇਖਣ ਵਾਲੀ ਅੱਖ ਖੁਦਾ ਤੋਂ ਹੀ ਮਿਲਦੀ ਹੈ। ਇਹ ਗੱਲ ਵੱਖਰੀ ਹੈ ਕਿ ਸੰਸਾਰ ਨੂੰ ਵੇਖਣ ਵਾਲੀ ਅੱਖ ਵੀ ਸਾਨੂੰ ਨਿਰੰਕਾਰ ਤੋਂ ਮਿਲੀ ਹੈ, ਪਰ ਨਿਰੰਕਾਰ ਨੂੰ ਵੇਖਣ ਵਾਲੀ ਅੱਖ ਵੀ ਨਿਰੰਕਾਰ ਤੋਂ ਮਿਲੇਗੀ। ਇਹ ਅੱਖਾਂ ਅਸੀਂ ਕੋਈ ਬਾਜ਼ਾਰੋਂ ਮੁੱਲ ਨਹੀਂ ਲਈਆਂ, ਪ੍ਰਮਾਤਮਾ ਨੇ ਦਾਨ ਦੇ ਦਿੱਤੀਆਂ ਨੇ, ਸੰਸਾਰ ਨੂੰ ਵੇਖ ਰਹੀਆਂ ਨੇ। ਤੇ ਜੇ ਸੰਸਾਰ ਨੂੰ ਵੇਖਣ ਵਾਲੀਆਂ ਅੱਖਾਂ ਸਾਨੂੰ ਦਾਨ ਦੇ ਚ ਮਿਲੀਆਂ ਨੇ, ਤਾਂ ਨਿਰੰਕਾਰ ਨੂੰ ਵੇਖਣ ਵਾਲੀ ਅੱਖਾਂ ਵੀ ਦਾਨ ਦੇ ਚ ਮਿਲਣਗੀਆਂ। ਸਾਡੀ ਕੋਈ ਇਸ ਢੰਗ ਦੀ ਯੋਗਤਾ ਸੀ ਕਿ ਸੰਸਾਰ ਨੂੰ ਵੇਖਣ ਵਾਲੀਆਂ ਅੱਖਾਂ ਉਸਨੇ ਸਾਡੀ ਝੋਲੀ 'ਚ ਪਾ ਦਿੱਤੀਆਂ, ਸਾਨੂੰ ਦੇ ਦਿੱਤੀਆਂ। ਪਰ ਜਾਪਦਾ ਹੈ ਇਸ ਤਰ੍ਹਾਂ ਦੀਆਂ ਯੋਗਤਾ ਅਸੀਂ ਨਹੀਂ ਜੁਟਾ ਸਕੇ ਕਿ ਸਾਨੂੰ ਉਹ ਅੱਖ ਦੇ ਦਿੰਦਾ ਜਿਸ ਨਾਲ ਅਸੀਂ ਉਸ ਨੂੰ ਵੇਖ ਸਕਦੇ। ਸ਼ਾਇਦ ਇਸੇ ਵਾਸਤੇ ਹੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਅੱਖਾਂ ਕੋਈ ਹੋਰ ਨੇ ਜਿਹੜੀਆਂ ਪ੍ਰਮਾਤਮਾ ਨੂੰ ਵੇਖ ਸਕਦੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਪ੍ਰਸੰਨ ਹੋ ਕੇ ਭਾਈ ਸਾਹਿਬ ਭਾਈ ਨੰਦ ਲਾਲ ਨੂੰ ਆਖਿਆ, ਪੁਰਖਾ, ਅੱਜ ਸਾਡੀ ਖੁਸ਼ੀ ਹੈ, ਤੂੰ ਕੁਛ ਮੰਗੇ ਤੇ ਅਸੀਂ ਦੇਈਏ।
ਅਕਸਰ ਦਿਆਲੂ ਪ੍ਰੇਮ ਨਾਲ ਭਿੱਜੇ ਹੋਏ ਹਿਰਦੇ ਦੇ ਕੇ ਖੁਸ਼ ਹੁੰਦੇ ਨੇ, ਦੇ ਕੇ ਪ੍ਰਸੰਨ ਹੁੰਦੇ ਨੇ। ਅਕਸਰ ਸ਼ੋਮ, ਕਠੋਰ, ਪੱਥਰ ਦਿਲ ਲੈ ਕੇ ਹੀ ਖੁਸ਼ ਹੁੰਦੇ ਨੇ। ਜੋ ਲੈ ਕੇ ਖੁਸ਼ ਹੋਵੇ ਸੰਸਾਰੀ, ਔਰ ਜੋ ਦੇ ਕੇ ਪ੍ਰਸੰਨ ਹੋਵੇ, ਬਸ ਉਹੀ ਭਗਤ, ਉਹੀ ਸੰਤ, ਉਹੀ ਗੁਰਮੁਖ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਨੰਦ ਲਾਲ, ਅੱਜ ਸਾਨੂੰ ਬਹੁਤ ਖੁਸ਼ੀ ਹੋਵੇਗੀ ਅਸੀਂ ਤੈਨੂੰ ਕੁਝ ਦੇਈਏ, ਪਰ ਦੇਣ ਤੋਂ ਪਹਿਲੇ ਅਸੀਂ ਚਾਹੁੰਦੇ ਹਾਂ ਤੂੰ ਕੁਝ ਮੰਗ ਤੇ ਫਿਰ ਅਸੀਂ ਦੇਈਏ। ਐਸਾ ਨਾ ਹੋਵੇ ਅਸੀਂ ਤੇਰੀ ਝੋਲੀ ਜੋ ਕੁਝ ਪਾ ਦਈਏ ਉਹ ਤੇਰੀ ਲੋੜ ਨਾ ਹੋਵੇ, ਤੇ ਜਦ ਤੇਰੀ ਉਹ ਲੋੜ ਨਹੀਂ ਹੋਵੇਗੀ ਤੇਰਾ ਹਿਰਦਾ ਪ੍ਰਸੰਨ ਨਹੀਂ ਹੋਵੇਗਾ। ਲੈਣ ਵਾਲਾ ਅਗਰ ਲੈ ਕੇ ਪ੍ਰਸੰਨ ਨਹੀਂ ਹੋਇਆ ਤਾਂ ਯਕੀਨ ਜਾਣੇ ਦੇਣ ਵਾਲੇ ਨੂੰ ਕੋਈ ਬਹੁਤ ਵੱਡੀ ਰੂਹਾਨੀ ਪ੍ਰਸੰਨਤਾ ਨਹੀਂ ਮਿਲ ਸਕਦੀ। ਇਹ ਇੱਕ ਲਾਜ਼ਮੀ ਹੈ। ਸ਼ਾਇਦ ਇਸ ਵਾਸਤੇ ਸਿੱਖ ਜਗਤ ਦੇ ਵਿੱਚ ਇਹ ਬੋਲ ਪ੍ਰਚਲਿਤ ਨੇ, ਸਤੀ ਦੇ ਸੰਤੋਖੀ ਖਾਏ ਤਉ ਨਾਨਕ ਦਰਦੀ ਦਾਰ ਸਮਾਏ। ਦਾਨੀ ਦੇਵੇ ਤੇ ਸੰਤੋਖੀ ਪ੍ਰਾਪਤ ਕਰੇ, ਲੈ ਕੇ ਪ੍ਰਸੰਨ ਹੋਵੇ ਤਾਂ ਫਿਰ ਦੇਣ ਵਾਲੇ ਦੇ ਅੰਦਰ ਵੀ ਪ੍ਰਸੰਨਤਾ ਵੱਧਦੀ ਹੈ, ਉਹਨੂੰ ਵੀ ਰੂਹਾਨੀ ਖੁਸ਼ੀ ਮਿਲਦੀ ਹੈ। ਸਤਿਗੁਰ ਕਹਿਣ ਲੱਗੇ, ਐਸਾ ਨਾ ਹੋਵੇ ਕਿ ਅਸੀਂ ਤੈਨੂੰ ਕੁਝ ਦੇਈਏ ਉਹ ਤੇਰੀ ਲੋੜ ਹੀ ਨਾ ਹੋਵੇ, ਉਹ ਤੇਰੀ ਚਾਹਤ ਹੀ ਨਾ ਹੋਵੇ, ਉਹ ਤੇਰੇ ਕਿਸੇ ਕੰਮ ਦਾ ਹੀ ਨਾ ਹੋਵੇ। ਇਸ ਵਾਸਤੇ ਅਸੀਂ ਚਾਹੁੰਦੇ ਹਾਂ ਤੂੰ ਮੰਗ ਤੇ ਅਸੀਂ ਦੇਈਏ ਤਾਂ ਕਿ ਸਾਡਾ ਮਨ ਖੁਸ਼ ਹੋਵੇ। ਭਾਈ ਸਾਹਿਬ ਭਾਈ ਨੰਦ ਲਾਲ ਨੇ ਇੱਥੇ ਜੋ ਮੰਗ ਕੀਤੀ ਹੈ ਬਾਕਮਾਲ ਮੰਗ ਹੈ। ਆਪ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਐ ਮੇਰੇ ਇਲਾਹੀ, ਜੇ ਦੇਣਾ ਹੈ ਤਾਂ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ। ਤੋ ਨੰਦ ਲਾਲ ਕੋਈ ਨੇਤਰਹੀਣ ਨਹੀਂ ਸਨ, ਅੱਖਾਂ ਤੇ ਸਨ ਉਹਨਾਂ ਕੋਲ। ਸੰਸਾਰ ਨੂੰ ਵੇਖਣ ਵਾਲੀ ਅੱਖ ਹੋਰ ਹੈ, ਨਿਰੰਕਾਰ ਨੂੰ ਵੇਖਣ ਵਾਲੀ ਅੱਖ ਹੋਰ ਹੈ। ਇਹ ਜੋ ਅਸੀਂ ਪਦਾਰਥ ਨੂੰ ਵੇਖਦੇ ਹਾਂ, ਇਹ ਵੇਖਣ ਵਾਲੀਆਂ ਅੱਖਾਂ ਸਾਨੂੰ ਪ੍ਰਮਾਤਮਾ ਤੋਂ ਦਾਨ ਦੇ ਵਿੱਚ ਮਿਲੀਆਂ ਨੇ, ਪਰ ਪਰਮਾਤਮਾ ਨੂੰ ਵੇਖ ਸਕੇ ਉਹ ਅੱਖਾਂ ਵੀ ਦਾਨ ਤੋਂ ਜੋ ਹੈ ਪ੍ਰਾਪਤ ਹੁੰਦੀਆਂ ਨੇ। ਪਰ ਉਹ ਕਰਤੇ ਪੁਰਖ ਦਾ ਮਹਾਦਾਨ ਹੈ, ਸਭ ਤੋਂ ਵੱਡਾ ਦਾਨ ਹੈ, ਜਿਹੜੇ ਨੇਤਰ ਉਸ ਨੂੰ ਜੋ ਹੈ ਵੇਖ ਲੈਂਦੇ ਨੇ, ਉਸ ਪਰਮਾਤਮਾ ਦੀ ਝਲਕ ਦਾ ਅਨੁਭਵ ਨਜ਼ਾਰਾ ਪ੍ਰਾਪਤ ਕਰ ਲੈਂਦੇ ਨੇ।
ਕਿਸੇ ਹੱਦ ਤੱਕ ਇਹ ਅੱਖਾਂ ਜਨਮ ਦੇ ਨਾਲ ਖੁੱਲਦੀਆਂ ਨੇ ਔਰ ਕਈ ਦਫਾ ਐਸਾ ਵੀ ਹੁੰਦਾ ਹੈ, ਇੱਕ ਦਿਨ ਹਮੇਸ਼ਾ ਲਈ ਬੰਦ ਹੋ ਜਾਂਦੀਆਂ ਨੇ, ਤਾਂ ਵੀ ਉਹ ਅੱਖਾਂ ਨਹੀਂ ਖੁੱਲਦੀਆਂ ਜਿਹੜੀਆਂ ਪ੍ਰਮਾਤਮਾ ਨੂੰ ਵੇਖ ਸਕਦੀਆਂ ਨੇ, ਈਸ਼ਵਰ ਨੂੰ ਵੇਖ ਸਕਦੀਆਂ ਨੇ। ਇਸ ਵਾਸਤੇ ਧਾਰਮਿਕ ਜਗਤ ਵਿੱਚ ਆਖਿਆ ਜਾਂਦਾ ਹੈ, ਇਹ ਅੱਖਾਂ ਬੰਦ ਹੋਵਣ, ਉਸ ਤੋਂ ਪਹਿਲੇ ਉਹ ਅੱਖਾਂ ਖੁੱਲਣੀਆਂ ਹੀ ਚਾਹੀਦੀਆਂ ਨੇ, ਤਾਂ ਕਿ ਉਸ ਦੀ ਝਲਕ ਨੂੰ ਪ੍ਰਾਪਤ ਕਰ ਸਕੀਏ, ਤਾਂ ਕਿ ਆਇਆ ਹੋਇਆ ਜੀਵਨ, ਮਿਲਿਆ ਹੋਇਆ ਜੀਵਨ ਸਫਲ ਹੋ ਸਕੇ। ਜੀਵਨ ਦੀ ਸਫਲਤਾ ਇਸ ਤੇ ਹੈ ਕਿ ਜਿਸ ਦਿਨ ਇਹ ਦੋ ਅੱਖਾਂ ਹਮੇਸ਼ਾ ਲਈ ਬੰਦ ਹੋਵਣ, ਉਸ ਤੋਂ ਪਹਿਲੇ ਉਹ ਅੱਖਾਂ ਖੁੱਲ ਜਾਣ ਜੋ ਹਮੇਸ਼ਾ ਹੀ ਖੁੱਲੀਆਂ ਰਹਿੰਦੀਆਂ ਨੇ, ਕਦੀ ਨਹੀਂ ਬੰਦ ਹੁੰਦੀਆਂ। ਹਮੇਸ਼ਾ ਹੀ ਝਲਕ ਪਰਿਪੂਰਨ ਪ੍ਰਮਾਤਮਾ ਦੀ ਜੋ ਹੈ ਬਣੀ ਰਹਿੰਦੀ ਹੈ। ਤੋ ਸਭ ਤੋਂ ਪਹਿਲੇ ਇਸ ਪ੍ਰਿਥਵੀ ਦੇ ਉੱਤੇ ਜਿਸ ਨੂੰ ਪ੍ਰਮਾਤਮਾ ਦੀ ਝਲਕ ਮਿਲੀ ਹੋਵੇਗੀ ਤੇ ਪ੍ਰਮਾਤਮਾ ਦੀ ਤੜਪ ਉਸ ਦੇ ਅੰਦਰ ਪੈਦਾ ਹੋਈ ਹੋਵੇਗੀ, ਉਸਨੇ ਕਿਹੜੇ ਗੁਰੂ ਕੋਲ ਦੀਕਸ਼ਾ ਲਈ ਹੋਵੇਗੀ, ਕਿਹੜੇ ਮੰਦਰ ਵਿੱਚ ਜਾ ਕੇ ਉਸਨੇ ਸਤਸੰਗ ਕੀਤਾ ਹੋਣਾ ਹੈ, ਕਿਸ ਇਬਾਦਤਗਾਹ ਦੇ ਜਾ ਕੇ ਉਸਨੇ ਵਾਸ ਸੁਣੀ ਹੋਣੀ ਹੈ, ਕਿਉਂਕਿ ਇਹਨਾਂ ਧਾਰਮਿਕ ਮੰਦਰਾਂ ਦਾ ਇਤਿਹਾਸ ਕੋਈ ਬਹੁਤ ਲੰਬਾ ਚੌੜਾ ਨਹੀਂ ਹੈ। ਇਹ ਸਾਰੇ ਦਾ ਸਾਰਾ ਧਾਰਮਿਕ ਇਤਿਹਾਸ ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਇਸਲਾਮ, ਈਸਾਈਅਤ, ਯਹੂਦੀ, ਪਾਰਸੀ, ਇਹ ਸਾਰੇ ਦੇ ਸਾਰੇ 5000 ਸਾਲ ਦੇ ਅੰਦਰ ਹੀ ਆ ਜਾਂਦੇ ਨੇ। ਇਹ ਸਾਰਾ ਇਤਿਹਾਸ 5000 ਸਾਲ ਦੇ ਅੰਦਰ ਹੀ ਹੈ, ਇਸ ਤੋਂ ਬਾਹਰ ਨਹੀਂ ਹੈ। ਸਭ ਤੋਂ ਪ੍ਰਾਚੀਨ ਗ੍ਰੰਥ ਤੇ ਸਭ ਤੋਂ ਨਵੀਨ ਗ੍ਰੰਥ ਇਹਨਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਹੀ ਨੇ। ਤਾਂ ਫਿਰ ਇਹ ਮੰਨਣਾ ਪੈਣਾ ਹੈ ਕਿ 5000 ਸਾਲ ਪਹਿਲੇ ਕੋਈ ਭਗਤ ਨਹੀਂ ਸੀ, ਕੋਈ ਸੰਤ ਨਹੀਂ ਸੀ, ਕੋਈ ਬ੍ਰਹਮ ਗਿਆਨੀ ਨਹੀਂ ਸੀ, ਕਿਸੇ ਨੂੰ ਪਰਮਾਤਮਾ ਦਾ ਬੋਧ ਨਹੀਂ ਸੀ। ਪਰ ਨਹੀਂ, ਗੁਰਬਾਣੀ ਤੇ ਕਹਿੰਦੀ ਹਰ ਯੁੱਗ ਦੇ ਵਿੱਚ, ਹਰ ਸਮੇਂ ਪ੍ਰਿਥਵੀ ਤੇ ਸੰਤ ਹੋਏ ਨੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰ ਸਮੇਂ ਭਗਤ ਹੋਏ ਨੇ, ਆਤਮਦਰਸ਼ੀ ਹੋਏ ਨੇ, ਆਤਮ ਗਿਆਨੀ ਹੋਏ ਨੇ। ਤੇ ਜੇ ਇਸ 5000 ਸਾਲ ਤੋਂ ਪਹਿਲੇ ਵੀ ਹੋਏ ਨੇ, ਉਸ ਮਨੁੱਖ ਨੇ ਕਿਹੜੇ ਮੰਦਰ ਤੋਂ ਪ੍ਰੇਰਨਾ ਲਈ, ਕਿਸ ਧਰਮ ਗ੍ਰੰਥ ਤੋਂ ਪ੍ਰੇਰਨਾ ਲਈ? ਇਹ ਧਰਮ ਗ੍ਰੰਥ, ਇਹ ਧਾਰਮਿਕ ਮੰਦਰ 5000 ਸਾਲ ਪਹਿਲੇ ਨਹੀਂ ਸਨ। ਇਹ ਮੰਦਰ, ਇਹ ਗੁਰਦੁਆਰੇ, ਇਹ ਚਰਚ, ਇਹ ਮਸਜਿਦਾਂ, ਇਹ ਬੌਧ ਮਠ, ਇਹ ਜੈਨ ਮੰਦਰ, ਇਹ ਨਹੀਂ ਸਨ। ਤੋ ਕਿੱਥੋਂ ਪ੍ਰੇਰਨਾ ਲਈ? ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦਾ ਬੜਾ ਸੁੰਦਰ ਫਰਮਾਨ, ਸੰਸਾਰ ਮੰਦਰ ਤੋਂ ਨਿਰੰਕਾਰ ਦੀ ਪ੍ਰੇਰਨਾ ਲਈ।
ਪ੍ਰਕਿਰਤੀ ਦੇ ਮੰਦਰ ਤੋਂ ਪਰਮਾਤਮਾ ਦੀ ਪ੍ਰੇਰਣਾ ਲਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਵਾਕ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਮੈਂ ਉਸ ਦਾਤਾਰ ਦੀ ਸ਼ਨਾਖਤ ਕਰ ਲਈ, ਪਹਿਚਾਣ ਕਰ ਲਈ, ਕਿੱਥੋਂ? ਕੁਦਰਤ ਦੇ ਚੋਂ, ਪ੍ਰਕਿਰਤੀ ਦੇ ਚੋਂ। ਸਾਰੀ ਪ੍ਰਕਿਰਤੀ ਹਰੀ ਦਾ ਮੰਦਰ ਹੈ, ਸਾਰਾ ਸੰਸਾਰ ਨਿਰੰਕਾਰ ਦਾ ਮੰਦਰ ਹੈ। ਅਧੂਰਾ ਹੈ ਉਹ ਮਨੁੱਖ ਜਿਸ ਦਾ ਮੰਦਰ ਸਿਰਫ ਇੱਕ ਚਾਰ ਦੀਵਾਰੀ ਦੇ ਵਿੱਚ ਹੈ। ਅਧੂਰਾ ਹੈ ਉਹ ਮਨੁੱਖ ਜਿਸ ਦਾ ਗੁਰਦੁਆਰਾ ਸਿਰਫ 2-400 ਗਜ਼ ਦੇ ਅੰਦਰ ਹੈ। ਔਰ ਅਧੂਰਾ ਹੈ ਉਹ ਮਨੁੱਖ, ਅਜੇ ਪੂਰਨ ਧਾਰਮਿਕ ਨਹੀਂ ਹੋਇਆ, ਜਿਸ ਦੀ ਇੱਕ ਨਿੱਕੀ ਜਿਹੀ ਮਸਜਿਦ ਹੈ, ਛੋਟਾ ਜਿਹਾ ਹੀ ਚਰਚ ਹੈ। ਉਹੀ ਮਹਾਨ ਹੈ ਜਿਸ ਲਈ ਸਾਰਾ ਸੰਸਾਰ ਚਰਚ ਬਣ ਜਾਂਦਾ। ਉਹੀ ਵਲੀ ਅੱਲਾ ਹੈ, ਫਕੀਰ ਹੈ, ਜਿਸ ਲਈ ਸਾਰਾ ਸੰਸਾਰ ਮਸਜਿਦ ਬਣੇ, ਸਾਰਾ ਜਗਤ ਮਸਜਿਦ ਬਣ ਜਾਂਦਾ ਹੈ। ਉਹੀ ਪੂਰਨ ਗੁਰੂ ਕਾ ਸਿੱਖ ਹੈ, ਸਾਰਾ ਸੰਸਾਰ ਗੁਰਦੁਆਰਾ ਬਣ ਗਿਆ, ਉਹਦਾ ਆਪਣਾ ਘਰ ਵੀ ਗੁਰਦੁਆਰਾ ਬਣ, ਸਾਰਾ ਸੰਸਾਰ ਗੁਰਦੁਆਰਾ ਬਣ ਗਿਆ। ਐਸੀ ਅਵਸਥਾ ਦਾ ਜ਼ਿਕਰ ਭਾਈ ਗੁਰਦਾਸ ਜੀ ਇੱਕ ਪੰਕਤੀ ਚ ਕਰਦੇ ਨੇ, ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਧਰਮਸਾਲ ਹੀ ਧਰਮਸਾਲ ਨਹੀਂ, ਹਰ ਘਰ ਧਰਮਸਾਲ, ਹਰ ਟਿਕਾਣਾ ਧਰਮਸਾਲ, ਹਰ ਪਾਸੇ ਉਸ ਦੀ ਸੋ ਸੁਣਾਈ ਦੇਵੇ, ਉਸ ਦੀ ਝਲਕ ਦੀ ਜੋ ਹੈ ਹਰ ਪਾਸੇ ਪ੍ਰਾਪਤੀ। ਤੋ ਗੁਰਦੁਆਰਾ ਬਣ ਜਾਏ, ਸਾਰਾ ਸੰਸਾਰ ਮੰਦਰ ਬਣ ਜਾਏ, ਮਸਜਿਦ ਬਣ ਜਾਏ, ਚਰਚ ਬਣ ਜਾਏ, ਉਹ ਫਿਰ ਸਾਰੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਜੀਵੇਗਾ ਜਿਵੇਂ ਕੋਈ ਚਰਚ ਦੇ ਵਿੱਚ ਬੈਠਾ ਹੈ। ਤੋ ਚਰਚ ਦੇ ਵਿੱਚ ਉਹ ਬੋਲ ਨਹੀਂ ਬੋਲਣੇ ਜੋ ਅਸੱਭੇ ਨੇ। ਚਰਚ ਦੇ ਵਿੱਚ ਮਨੁੱਖ ਆਪਣੇ ਆਪ ਨੂੰ ਸੰਜਮ ਦੇ ਵਿੱਚ ਰੱਖਦਾ ਹੈ। ਗੁਰਦੁਆਰੇ 'ਚ ਬੈਠ ਕੇ ਮਨੁੱਖ ਸੰਕੋਚ ਨਾਲ ਬੈਠਦਾ ਹੈ, ਕੋਈ ਸਰੀਰਕ ਭੁੱਲ ਨਾ ਹੋਵੇ, ਕੋਈ ਇੰਦਰੇ ਗਲਤ ਕੰਮ ਨਾ ਕਰਨ, ਕੋਈ ਮਨ ਗਲਤ ਨਾ ਸੋਚੇ। ਮੰਦਰ ਵਿੱਚ ਬੈਠ ਕੇ ਮਨੁੱਖ ਆਪਣੇ ਆਪ ਨੂੰ ਸੰਭਾਲ ਕੇ ਬੈਠਦਾ ਹੈ। ਪਰ ਜੇ ਸਾਰਾ ਸੰਸਾਰ ਮੰਦਰ ਬਣ ਗਿਆ, ਤਾਂ ਐਸਾ ਮਨੁੱਖ ਸਾਰੇ ਸੰਸਾਰ ਦੇ ਵਿੱਚ ਸੰਭਲ ਕੇ ਚਲੇਗਾ, ਸੰਭਲ ਕੇ ਬੋਲੇਗਾ, ਸੰਭਲ ਕੇ ਦੇਖੇਗਾ, ਕਿਉਂਕਿ ਸਾਰਾ ਸੰਸਾਰ ਹਰੀ ਦਾ ਮੰਦਰ ਬਣ ਗਿਆ ਹੈ। ਹੁਣ ਤੇ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ, ਹੁਣ ਤੇ ਸਾਰਾ ਜਗਤ ਜੋ ਹੈ ਮਸਜਿਦ ਬਣ ਗਿਆ ਹੈ। ਐਸਾ ਮਨੁੱਖ ਸੰਜਮ ਦੇ ਨਾਲ ਰਹੇਗਾ। ਤੇ ਜੈਸੇ ਗੁਰਦੁਆਰੇ ਦੇ ਵਿੱਚ, ਮੰਦਰ ਦੇ ਵਿੱਚ, ਮਸਜਿਦ ਦੇ ਵਿੱਚ ਉਹ ਹਿੰਸਾ ਕਰਨੀ ਪਾਪ ਸਮਝਦਾ ਹੈ, ਦੁਰਾਚਾਰ ਨੂੰ ਗੁਨਾਹ ਸਮਝਦਾ ਹੈ, ਝੂਠ ਬੋਲਣ ਨੂੰ ਪਾਪ ਸਮਝਦਾ ਹੈ। ਜਿਸ ਦਿਨ ਸਾਰਾ ਜਗਤ ਮਸਜਿਦ ਬਣ ਜਾਂਦਾ ਹੈ, ਮੰਦਰ ਬਣ ਜਾਂਦਾ ਹੈ, ਤਾਂ ਫਿਰ ਉੱਥੇ ਬੋਲਣਾ ਝੂਠ ਉਹਦੇ ਲਈ ਗੁਨਾਹ ਹੋ ਜਾਂਦਾ ਹੈ। ਤਸ਼ੱਦਦ ਉਸ ਲਈ ਮਹਾ ਗੁਨਾਹ ਹੋ ਜਾਂਦਾ ਹੈ, ਉਹ ਸੰਜਮੀ ਹੋ ਜਾਂਦਾ ਹੈ। ਇੰਜ ਕਹਿ ਲਓ, ਧਰਮ ਦੀ ਪੂਰਨਤਾ ਹੀ ਉਦੋਂ ਹੀ ਜਦ ਸਾਰਾ ਜਗਤ ਮਸਜਿਦ ਬਣ ਜਾਏ, ਚਰਚ ਬਣ ਜਾਏ, ਮੰਦਰ ਬਣ ਜਾਏ, ਗੁਰਦੁਆਰਾ ਬਣ ਜਾਏ। ਸਫਲ ਹੋ ਜਾਂਦੇ ਹਾਂ ਅਸੀਂ ਜ਼ਮੀਨ ਦੇ ਉੱਤੇ 1 ਏਕੜ, 2 ਏਕੜ ਦੇ ਵਿੱਚ ਮੰਦਰ ਬਣਾਉਣ ਦੇ ਵਿੱਚ, ਮਸਜਿਦ ਬਣਾਉਣ ਦੇ ਵਿੱਚ, ਗੁਰਦੁਆਰਾ ਬਣਾਉਣ ਦੇ ਵਿੱਚ। ਪੂਰਨ ਸਫਲ ਉਸ ਨੂੰ ਕਹੋ ਜਿਸ ਨੇ ਸਾਰੇ ਸੰਸਾਰ ਨੂੰ ਮੰਦਰ ਬਣਾ ਦਿੱਤਾ ਹੈ, ਸਾਰੇ ਜਗਤ ਨੂੰ ਮਸਜਿਦ ਬਣਾ ਦਿੱਤਾ ਹੈ, ਸਾਰੇ ਵਿਸ਼ਵ ਨੂੰ ਚਰਚ ਬਣਾ ਦਿੱਤਾ ਹੈ, ਬੌਧ ਮਠ ਬਣਾ ਦਿੱਤਾ ਹੈ। ਔਰ ਇਸ ਮਠ ਦੇ ਅੰਦਰ, ਇਸ ਮੰਦਰ ਦੇ ਅੰਦਰ ਜੋ ਵੀ ਉਸ ਨੂੰ ਦਿਖਾਈ ਦੇ ਰਿਹਾ ਹੈ, ਪਰਮਾਤਮਾ ਹੀ ਦਿਖਾਈ ਦੇ ਰਿਹਾ ਹੈ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਤੋ ਆਦਿ ਮਨੁੱਖ ਨੇ ਉਸ ਪਰਿਪੂਰਨ ਪਰਮਾਤਮਾ ਦੀ ਪ੍ਰੇਰਣਾ ਲਈ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਤੋਂ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਜਦ ਕੁਦਰਤ ਨੇ ਕਾਦਰ ਦਾ ਸੰਦੇਸ਼ਾ ਦਿੱਤਾ ਹੈ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਕੁਦਰਤ ਤੋਂ ਸਦਕੇ ਜਾਣਾ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਏ ਕੇ ਭਲੀ ਭਾਂਤ ਭੂਲੇ, ਕਹੂੰ ਪਵਨ ਹੋਏ ਕੇ ਬਹੇ ਬੇਗ ਐਸੇ, ਕਹੇ ਮੋ ਨ ਆਵੇ ਕਥੋਂ ਤਾਹੇ ਕੈਸੇ। ਹੇ ਪ੍ਰਮਾਤਮਾ, ਕਮਾਲ ਹੈ, ਕਿਧਰੇ ਤੂੰ ਫੁੱਲ ਹੋ ਕੇ ਮੇਰੇ ਅੱਗੋਂ ਖਿੜਿਆ ਹੈ। ਤੂੰ ਕਿਤਨਾ ਖਿੜ ਸਕਦਾ ਹੈ, ਇਹ ਮੈਂ ਫੁੱਲਾਂ ਦੇ ਵਿੱਚ ਦੇਖਿਆ। ਤੂੰ ਕਿਤਨਾ ਖੂਬਸੂਰਤ ਹੋ ਸਕਦਾ ਹੈ, ਇਹ ਮੈਂ ਫੁੱਲਾਂ ਦੇ ਵਿੱਚ ਦੇਖਿਆ। ਤੂੰ ਕਿਤਨਾ ਕੋਮਲ ਹੋ ਸਕਦਾ ਹੈ, ਇਹ ਫੁੱਲਾਂ ਦੀ ਪੱਤੀ ਪੱਤੀ 'ਚ ਮੈਂ ਵੇਖਿਆ। ਔਰ ਤੂੰ ਕਿਤਨਾ ਮੁਅੱਤਰ ਹੋ ਸਕਦਾ ਹੈ, ਇਹ ਮੈਂ ਫੁੱਲਾਂ ਦੇ ਵਿੱਚ ਦੇਖਿਆ। ਤੇਰੀ ਰਵਾਨੀ ਮੈਂ ਪਵਨ ਦੇ ਵਿੱਚ ਦੇਖਦਾ ਪਿਆ, ਤੇਰਾ ਠਹਿਰਾਵ ਮੈਂ ਪਹਾੜਾਂ ਦੇ ਵਿੱਚ ਦੇਖਦਾ ਪਿਆ, ਤੇਰਾ ਬਹਾਵ ਮੈਂ ਦਰਿਆਵਾਂ ਦੇ ਵਿੱਚ ਦੇਖਦਾ ਪਿਆ, ਔਰ ਤੇਰਾ ਪ੍ਰੇਮ ਮੈਂ ਦੇਖ ਰਿਹਾ ਕਿ ਤੂੰ ਆਪਣੇ ਤੇ ਆਪ ਹੀ ਮੋਹਿਤ ਹੈ। ਦੀਵਾ ਵੀ ਤੂੰ, ਪਤੰਗਾ ਵੀ ਤੂੰ, ਫੁੱਲ ਵੀ ਤੂੰ ਤੇ ਭੌਰਾ ਵੀ ਤੂੰ। ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਏ ਕੇ ਭਲੀ ਭਾਂਤ ਭੂਲੇ। ਆਪਣੀ ਮਹਿਕ ਤੇ, ਆਪਣੀ ਸੁਗੰਧੀ ਤੇ, ਆਪਣੇ ਸੁਹੱਪਣ ਤੇ ਆਪ ਮੋਹਿਤ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦ੍ਰਿਸ਼ਟੀ ਹੈ।
ਇਹ ਸਤਿਗੁਰੂ ਦਾ ਅਨੁਭਵ ਹੈ ਕਿ ਚਾਰੋਂ ਪਾਸੇ ਪਰਮਾਤਮਾ ਹਰ ਰੂਪ ਦੇ ਵਿੱਚ ਉਜਾਗਰ ਹੈ। ਔਰ ਸਤਿਗੁਰੂ ਸਾਫ਼ ਕਹਿੰਦੇ ਨੇ, ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਉਹ ਜੋ ਗੁਣਾਂ ਦਾ ਖਜ਼ਾਨਾ ਹੈ, ਉਹ ਜੋ ਗੋਬਿੰਦ ਹੈ, ਜੋ ਕੁਝ ਵੀ ਮੈਨੂੰ ਦਿਖਾਈ ਦੇ ਰਿਹਾ ਹੈ, ਉਹ ਗੁਣਾਂ ਦਾ ਖਜ਼ਾਨਾ ਦਿਖਾਈ ਦੇ ਰਿਹਾ ਹੈ, ਗੋਬਿੰਦ ਦਿਖਾਈ ਦੇ ਰਿਹਾ ਹੈ। ਔਰ ਐਸੀ ਦ੍ਰਿਸ਼ਟੀ ਜਿੰਨੇ ਚਿਰ ਤੱਕ ਬਣਦੀ ਨਹੀਂ, ਉਹ ਮਨੁੱਖ ਅਧੂਰਾ ਹੈ। ਸਾਰਾ ਸੰਸਾਰ ਹਰੀ ਮੰਦਰ ਬਣ ਗਿਆ ਹੈ, ਤਾਂ ਸਮਝ ਲਓ ਜੀਵਨ ਸਫਲ ਹੋ ਗਿਆ। ਪ੍ਰਥਮ ਮਨੁੱਖ ਨੇ, ਆਦਿ ਮਨੁੱਖ ਨੇ ਪ੍ਰਕਿਰਤੀ ਤੋਂ ਪ੍ਰਮਾਤਮਾ ਦੀ ਪ੍ਰੇਰਣਾ ਲਈ, ਕੁਦਰਤ ਤੋਂ ਕਾਦਰ ਦਾ ਗਿਆਨ ਲਿਆ, ਸੰਸਾਰ ਤੋਂ ਨਿਰੰਕਾਰ ਦੀ ਜੋ ਹੈ ਝਲਕ ਲਈ। ਇਸ ਤੋਂ ਬਾਅਦ ਦੂਸਰੀ ਅਵਸਥਾ, ਪਰਮਾਤਮਾ ਦੇ ਬੋਲਾਂ ਤੋਂ ਪਰਮਾਤਮਾ ਨੂੰ ਪਹਿਚਾਣਿਆ ਗਿਆ। ਕੀ ਨੇ ਪਰਮਾਤਮਾ ਦੇ ਬੋਲ, ਇਸ ਨੂੰ ਸਪਸ਼ਟ ਕਰਨਾ ਹੈ।